ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਅੱਜ ਦੇ ਵਲੌਗ ਵਿੱਚ। ਅੱਜ ਜਿਹੜੀ ਆਪਾਂ ਬਾਹਰ ਜਿਹੜਾ ਚੂਹਾ ਹਲ ਫੇਰ ਅਸੀਂ ਕਣਕ ਬੀਜੀ ਸੀ ਆਪਾਂ, ਤੇ ਅੱਜ ਉਹ ਕਣਕ ਨੂੰ ਤਕਰੀਬਨ 22 ਦਿਨ ਹੋ ਗਏ, 22ਵਾਂ ਦਿਨ ਪੂਰਾ ਅੱਜ। ਇਹਦੇ ਵਿੱਚ ਆਪਾਂ ਸਪਰੇਅ ਕਰੀ ਸੀ ਟਰੈਕਟਰ ਦੇ ਨਾਲ, ਤੇ ਜਿਹੜੇ ਲੈਮੀਨੇਸ਼ਨ ਵਾਲੀ ਸਪਰੇਅ ਕਹਿੰਦੇ ਨੇ ਵੀ ਗੁੱਲੀ ਡੰਡੇ ਤੋਂ। ਤੇ ਅੱਜ ਉਹਦੇ ਵਿੱਚ ਆਪਾਂ ਪਾਣੀ ਛੱਡਿਆ, ਪਾਣੀ ਲਾ ਰਹੇ ਹਾਂ ਅੱਜ ਆਪਾਂ। ਦੇਖੋ, ਚੈੱਕ ਕਰੋ, ਇੱਕ ਕਿਆਰਾ ਤਾਂ ਭਰ ਗਿਆ ਤੇ ਦੂਸਰਾ ਕਿਆਰਾ ਅੱਜ ਪਾਣੀ ਛੱਡਿਆ ਦੂਸਰੇ ਕਿਆਰੇ ਨੂੰ। ਕੋਈ ਥੋੜ੍ਹਾ ਲਾਈਟ ਵੀ ਲੇਟ ਆਈ ਆ, ਕੁਛ ਕੋਈ ਪ੍ਰੋਬਲਮ ਸੀ ਲਾਈਟ ਨੂੰ, ਪਿੱਛੇ ਕੱਟ ਲੱਗਿਆ ਹੋਇਆ ਸੀ। ਤੇ ਇਹਦੇ ਵਿੱਚ ਪਾਣੀ ਬਹੁਤ ਪੈਂਦਾ ਜਿਹੜਾ ਚੂਹਾ ਹਲ ਫੇਰਿਆ ਹੋਇਆ ਆਹ। ਤਕਰੀਬਨ ਜਿਹੜੀਆਂ ਮੋਟੇ ਮੋਟੇ ਖੱਡਾਂ ਨੇ, ਇਹਦੇ ਚੂਹੇ ਹਲ ਦੀ ਨੇ। ਇਹ ਡਬਲ ਹਲ ਆ, ਦੋ 4x4 ਹੀ ਖਿੱਚਦਾ ਇਹਨੂੰ। ਜੌਂਡੀਅਰ ਨਾਲ ਫੇਰਿਆ ਸੀ ਆਪਾਂ, ਤੇ ਇਹਦੇ 'ਚ ਪਾਣੀ ਬਹੁਤ ਪਿਆ ਜੀ। ਪਾਣੀ ਕੱਢਾਂਗੇ ਉੱਧਰ ਦੂਜੇ ਪਾਸੇ ਜਾ ਕੇ। ਕਣਕ ਦੇਖੋ ਕਿੰਨੀ ਵਧੀਆ ਖੜੀ ਆ। ਕਣਕ ਦਾ ਜਿਹੜਾ ਜਮਾਅ ਬਹੁਤ ਸੋਹਣਾ, ਪੂਰੀ ਵਧੀਆ ਕਣਕ ਖੜੀ ਆ, ਕਿਉਂਕਿ ਆਪਾਂ ਦੇਖੋ ਵੀ ਜਿੱਥੇ ਆਪਾਂ ਅੱਗ ਨਹੀਂ ਲਾਈ ਬਿਲਕੁਲ ਇਹਨੂੰ, ਤੇ ਮਲਚਰ ਫੇਰ ਕੇ ਵਿੱਚ ਇਹਦੇ ਵਿੱਚ ਹੀ ਸੁਪਰ ਸੀਡਰ ਨਾਲ ਬੀਜੀ ਸੀ, ਤੇ ਨਾਲ ਆਪਾਂ ਚੂਹਾ ਫੇਰਤਾ ਵਿੱਚ ਇਹਦੇ। ਦੇਖੋ ਕਣਕ ਕਿੰਨੀ ਵਧੀਆ ਖੜੀ ਆ। ਹਾਂ, ਜਿੱਥੇ ਫੂਸ ਹੈਗਾ ਉਹਦੇ ਉੱਥੇ ਨਿਕਲੀ ਨਹੀਂ ਹੈਗੀ। ਕਹਿੰਦੇ ਵੀ ਇਹ ਪਾਣੀ ਲੱਗਣ ਤੋਂ ਬਾਅਦ, ਅਸੀਂ YouTube ਤੇ ਦੇਖਿਆ ਸੀ, ਕਹਿੰਦੇ ਵੀ ਪਾਣੀ ਲੱਗਣ ਤੋਂ ਬਾਅਦ ਵੀ ਪਾਣੀ ਜਿੱਥੇ ਦਾਣਾ ਕੋਈ ਰਹਿ ਜਾਂਦਾ ਤਾਂ ਉਹ ਆਪਦੇ ਆਪ ਨਿਕਲਣ ਲੱਗ ਜਾਂਦਾ ਬਾਹਰ। ਤੇ ਜਿਵੇਂ ਜਿਵੇਂ ਇਸ 'ਚ ਗੁੱਲੀ ਡੰਡਾ ਹੋਊਗਾ ਹੁਣ ਪਾਣੀ ਦੇ ਨਾਲ, ਹੁਣ ਤਾਂ ਬਿਲਕੁਲ ਨਹੀਂ ਹੈਗਾ ਗੁੱਲੀ ਡੰਡਾ, ਤੇ ਉਹ ਜਦੋਂ ਬੱਤ ਆਈ ਜਾਊਗੀ ਨਾਲ ਦੀ ਨਾਲ ਮਰੀ ਜਾਊਗਾ ਉਹ ਗੁੱਲੀ ਡੰਡਾ, ਬਿਲਕੁਲ ਖਤਮ ਹੋ ਜਾਣਾ। ਤੇ ਅੱਜ ਆਲੂਆਂ ਨੂੰ ਵੀ ਤੀਜਾ ਪਾਣੀ ਚੱਲਦਾ ਉੱਧਰ, ਤੇ ਅੱਜ ਚਾਰ ਹੀ ਮੋਟਰਾਂ ਚੱਲਦੀਆਂ ਨੇ ਆਪਣੀਆਂ। ਤੇ ਜਿਹੜੀ ਜਿੱਥੇ 1509 ਲਾਈ ਸੀ, ਅੱਜ ਉਹਨੂੰ ਵੀ 22 ਦਿਨ ਹੋ ਗਏ, ਉਹਦੇ ਵੀ ਮੋਟਰ ਚੱਲਦੀ ਉੱਧਰ। ਉਹ ਵੀ ਕਣਕ ਬਹੁਤ ਵਧੀਆ ਖੜੀ ਆ, ਉਹ ਤਕੜੀ ਆ ਕਣਕ, ਇਹਦੇ ਨਾਲੋਂ ਬਹੁਤ ਫਰਕ ਆ ਉਹਦਾ। ਉਹ ਤਾਂ ਇਦਾਂ ਲੱਗਦੀ ਜਿਵੇਂ 35-36 ਦਿਨ ਦੀ ਹੁੰਦੀ ਆ। ਅੱਗੇ ਅਸੀਂ 35-36 ਦਿਨਾਂ ਤੋਂ ਹੀ ਪਾਣੀ ਲਾਉਣਾ ਹੁੰਦਾ ਕਣਕ ਨੂੰ। ਅਤੇ ਪਾਣੀ ਹੁਣ ਇਹਦੇ ਵਿੱਚ ਦੂਜੇ ਪਾਸੇ ਕੱਢ ਦਾਂਗੇ ਆਪਾਂ, ਤੇ ਚਲੋ ਉਹਦੇ ਨਾਲ ਫਰਕ ਪੈ ਜਾਂਦਾ ਕਣਕ ਨੂੰ, ਪ੍ਰੋਬਲਮ ਨਹੀਂ ਆਉਂਦੀ ਕੋਈ, ਸਾਰਾ ਪਾਣੀ ਬਾਹਰ ਨਿਕਲ ਜਾਂਦਾ ਦੂਜੇ ਪਾਸੇ ਜਾ ਕੇ।
ਬਾਕੀ ਤੁਹਾਨੂੰ ਦੂਜੀ ਵੀ ਦਿਖਾਵਾਂਗੇ, ਦੂਸਰੀ ਕਣਕ ਉਹ ਦੇਖੋ ਦਾ, ਉਹ ਬਹੁਤ ਸੋਹਣੀ ਖੜੀ ਆ, ਇਹਦੇ ਨਾਲੋਂ ਦੁੱਗਣੀ ਕਣਕ ਆ ਉਹ। ਇਹਦਾ ਕੱਦ ਆ ਹੈਗੀ, ਇੱਕ ਦਿਨ ਦੀ ਬੀਜੀ ਹੋਈ ਆ, ਅਜੇ ਵੀ ਉਹ 3, 4, 5 ਘੰਟੇ ਇਹ ਤੋਂ ਬਾਅਦ ਦੇ ਵਿੱਚ ਬੀਜੀ ਹੋਈ ਆ ਉਹ, ਪਰ ਖੜੀ ਇਹ ਤੋਂ ਇਦਾਂ ਲੱਗਦੇ ਜਿਵੇਂ ਇੱਕ ਮਹੀਨੇ ਦੀ ਹੁੰਦੀ ਆ ਉਹ ਕਣਕ। ਬਹੁਤ ਸੋਹਣੀ ਕਣਕ ਖੜੀ ਆ ਉਹ, ਤੇ ਇਹ ਥੋੜੀ ਜੀ ਮਾੜੀ ਲੱਗਦੀ ਆ ਉਹਦੇ ਨੂੰ। ਬਾਕੀ ਤੁਹਾਨੂੰ ਦਿਖਾਉਣਾ ਦੂਜੇ ਪਾਸੇ ਵੀ ਜਾ ਕੇ, ਜਿਹੜੀ ਉਹ ਦੂਜੀ ਕਣਕ ਆ। ਇਹ ਦੇਖ ਲਓ, ਆਹ ਦੇਖੋ ਜਿਹੜੀ ਆਹ ਕਣਕ ਆ, ਇਹ ਇੱਕ ਦਿਨ ਦੀ ਹੀ ਨੇ ਦੂਜੀ ਨਾਲੋਂ। ਇਹ 1509 ਦੇ ਵਾਲੀ ਆ ਇਹ, ਕਿਉਂਕਿ ਇਹ 1509 ਆ ਜਿਹੜੀ, ਇਹਦੇ ਵਿੱਚ ਫੂਸ ਨਹੀਂ ਹੁੰਦਾ ਤਕਰੀਬਨ ਬਿਲਕੁਲ। ਜਿਹੜੀ ਆਪਣੀ ਮਸ਼ੀਨ ਦੀ ਲੱਦ ਜੀ ਕਹਿ ਦਿੰਦੇ ਆਪਾਂ, ਉਹ ਬਹੁਤ ਘੱਟ ਹੁੰਦੀ ਆ। ਇਹ 'ਚ ਮਲਚਰ ਫੇਰਿਆ ਹੈ, ਇਹ 'ਚ ਵੀ ਨਹੀਂ ਅੱਗ ਲਾਈ ਕੋਈ। ਦੇਖੋ ਵੀ ਇਹਦੇ ਵਿੱਚ ਬਿਲਕੁਲ ਹੈ ਨਹੀਂ, ਇਹਦੇ 'ਚ ਫੂਸ ਬਿਲਕੁਲ ਨਹੀਂ ਹੈਗਾ। ਕਿੰਨੀ ਸਫਾਈ ਹੈ ਇਹਦੀ। ਤੇ ਕਣਕ ਵੀ ਇਹ ਦੁੱਗਣੀ ਖੜੀ ਆ ਉਹਨੂੰ, ਐਵੇਂ ਲੱਗਦੀ ਆ ਇਹ ਵੀ ਜਿਵੇਂ ਇਹ 35, 36 ਦਿਨ ਦੀ ਹੁੰਦੀ ਆ ਤਕਰੀਬਨ, ਪਰ ਹੈਗੀ ਇਹ 22 ਦਿਨ ਦੀ, ਇਹ ਵੀ 22 ਦਿਨ ਦੀ ਆ। ਬਸ ਇਹਦਾ ਤੇ ਉਹਦਾ ਜਿਹੜੇ ਬਾਹਰਲੀ ਦੂਜੀ ਕਣਕ ਦਿਖਾਈ ਸੀ ਤੁਹਾਨੂੰ, ਤੇ ਉਹਦਾ ਤੇ ਇਹਦਾ 5-6 ਘੰਟੇ ਦੇ ਫਰਕ ਆ, ਬਸ ਇੰਨਾ ਕੁ ਫਰਕ ਆ। ਪਾਣੀ ਇਹਨੂੰ ਵੀ ਛੱਡਿਆ ਅੱਜ, ਆ ਦੇਖੋ, ਕਿਉਂਕਿ 22ਵੇਂ ਦਿਨ ਪਾਣੀ ਲਾਉਣਾ ਹੀ ਪੈਂਦਾ। ਦੇਖੋ ਇਹਦਾ ਕਿੰਨਾ ਫਰਕ ਆ, ਬਹੁਤ ਵਧੀਆ ਖੜੀ ਆ ਵੀ। ਬਾਕੀ ਤੁਸੀਂ ਲਾਈਕ ਕਮੈਂਟ ਕਰਿਆ ਕਰੋ, ਜ਼ਰੂਰੀ ਆ, ਪਤਾ ਲੱਗਦਾ ਰਹਿੰਦਾ ਬੰਦੇ ਨੂੰ ਵੀ ਕੀ ਘਾਟ ਆ, ਕਿਵੇਂ ਆ। ਤੇ ਇਹ ਸੁਪਰ ਸੀਡਰ ਦੀ ਬੀਜੀ ਹੈ ਇਹ ਵੀ। ਤੇ ਬਾਕੀ ਧੰਨਵਾਦ ਜੀ ਬਲੌਗ ਦੇਖਣ ਲਈ, ਮਿਹਰਬਾਨੀ, ਸਤਿ ਸ੍ਰੀ ਅਕਾਲ।